ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਹੜ੍ਹਾਂ ਦੀ ਤਸਵੀਰ ਬੜੀ ਭਿਆਨਕ ਹੈ ਜਦੋਂ ਉਸ ਨੂੰ ਅਸੀਂ ਸਾਰੇ ਤੌਰ 'ਤੇ ਦੇਖਦੇ ਹਾਂ। ਪੰਜਾਬ ਦੀ ਤਾਂ ਅਸੀਂ ਗੱਲ ਤਕਰੀਬਨ ਰੋਜ਼ ਹੀ ਕਰਦੇ ਹਾਂ, ਅਤੇ ਅੱਜ ਪੰਜਾਬੀ ਟ੍ਰਿਬਿਊਨ ਨੇ ਕੁਛ ਅੰਕੜੇ ਵੀ ਦਿੱਤੇ ਹੈ। ਹਿਮਾਚਲ ਪ੍ਰਦੇਸ਼ ਦੇ ਵਿੱਚ ਇਹਨਾਂ ਬਾਰਿਸ਼ਾਂ ਦੇ ਦੌਰਾਨ ਚਾਹੇ ਢਿੱਗਾਂ ਡਿੱਗਣ ਕਰਕੇ, ਚਾਹੇ ਬੱਦਲ ਫਟਣ ਕਰਕੇ ਅਤੇ ਚਾਹੇ ਹੜ੍ਹਾਂ ਕਰਕੇ 366 ਮੌਤਾਂ ਹੋਈਆਂ ਨੇ ਅਤੇ 41 ਲੋਕ ਲਾਪਤਾ ਹੋਏ ਹੈ। ਪੰਜਾਬ ਦੇ ਵਿੱਚ ਇਹਨਾਂ ਮੌਤਾਂ ਦੀ ਗਿਣਤੀ 48 ਹੈ ਅਤੇ ਜੰਮੂ ਕਸ਼ਮੀਰ ਦਾ ਹਾਲੇ ਅੰਕੜਾ ਨਹੀਂ ਆਇਆ ਵੀ ਕਿੰਨੀ ਹੈ ਅਤੇ ਉੱਤਰਾਖੰਡ ਦਾ ਨਹੀਂ ਆਇਆ। ਸਾਰੀਆਂ ਹੀ ਜਾਨਾਂ ਕੀਮਤੀ ਨੇ, ਮਨੁੱਖੀ ਜਾਨਾਂ ਗਈਆਂ ਨੇ। ਅਤੇ ਦੂਜੇ ਪਾਸੇ ਜਦੋਂ ਪਾਣੀ ਫਿਰਦਾ ਹੈਗਾ, ਦਰਿਆ ਫਿਰਦੇ ਹੈ, ਤਾਂ ਉਦੋਂ ਕੋਈ ਅੰਤਰਰਾਸ਼ਟਰੀ ਸਰਹੱਦਾਂ ਵੀ ਨਹੀਂ ਰਹਿੰਦੀਆਂ। ਅਤੇ ਜਦੋਂ ਰਾਹਤ ਵੰਡਦੇ ਹੈ, ਇੱਕ ਦੋ ਵੀਡੀਓਜ਼ ਅਜਿਹੀਆਂ ਵੀ ਆਈਆਂ ਵੀ ਉਹ ਰਾਹਤ ਵੰਡਣ ਵਾਲਿਆਂ ਦੇ ਲਈ ਵੀ ਕੋਈ ਲਕੀਰ ਨਹੀਂ ਹੈ, ਬਾਰਡਰ ਦੀ ਲਕੀਰ ਨਹੀਂ। ਉਹ ਪਾਕਿਸਤਾਨ ਵਾਲੇ ਪਾਸੇ ਲੋਕਾਂ ਨੂੰ ਵੀ ਰਾਹਤ ਦਿੱਤੀ ਜਾਂਦੀ ਹੈ ਅਤੇ ਇੱਧਰ ਨੂੰ ਵੀ ਦਿੱਤੀ ਜਾਂਦੀ ਹੈ। ਅਤੇ ਉਹ ਪਾਕਿਸਤਾਨ ਦੇ ਵਿੱਚ ਵੀ ਤਕਰੀਬਨ 900 ਤੋਂ ਜ਼ਿਆਦਾ ਮੌਤਾਂ ਹੋ ਚੁੱਕੀਆਂ ਨੇ। ਅਤੇ ਕੱਲ੍ਹ ਕਿਸ਼ਤੀ ਜਿਹੜੀ ਦੇ ਵਿੱਚ ਉਹਨਾਂ ਨੂੰ ਲੈ ਕੇ ਜਾ ਰਹੇ ਸੀ ਸੇਫ ਥਾਂ ਦੇ ਉੱਤੇ, ਪਲਟਣ ਕਰਕੇ ਕਿਸ਼ਤੀ ਦੇ ਪੰਜ ਲੋਕ ਹੋਰ ਮਾਰੇ ਗਏ। ਅਸੀਂ ਇਹ ਜਿੰਨੀਆਂ ਵੀ ਜਾਨਾਂ ਗਈਆਂ ਨੇ, ਚਾਹੇ ਉਹ ਭਾਰਤ ਦੇ ਅੱਡ ਅੱਡ ਸੂਬਿਆਂ 'ਚ ਨੇ ਅਤੇ ਚਾਹੇ ਪਾਕਿਸਤਾਨ ਦੇ ਵਿੱਚ ਨੇ, ਇਹਨਾਂ ਮਨੁੱਖੀ ਜਾਨਾਂ ਦੇ ਉੱਤੇ ਗਹਿਰਾ ਦੁੱਖ ਪ੍ਰਗਟ ਕਰਦੇ ਹਾਂ ਅਤੇ ਆਸ ਕਰਦੇ ਹਾਂ ਕਿ ਸਰਕਾਰਾਂ, ਚਾਹੇ ਕੇਂਦਰ ਦੀ ਸਰਕਾਰ ਹੈ ਅਤੇ ਚਾਹੇ ਸੂਬਿਆਂ ਦੀਆਂ ਸਰਕਾਰਾਂ ਨੇ ਅਤੇ ਚਾਹੇ ਕੋਈ ਪਾਕਿਸਤਾਨ ਦੀ ਸਰਕਾਰ ਹੈ, ਉਹ ਅਜਿਹੇ ਇੰਤਜ਼ਾਮ ਕਰਨ ਤਾਂ ਕਿ ਇਹ ਘਟਨਾਵਾਂ ਰੋਕੀਆਂ ਜਾ ਸਕਣ ਜਾਂ ਘੱਟੋ ਘੱਟ ਇਹਨਾਂ ਦਾ ਜਿਹੜਾ ਅਸਰ ਹੈ ਉਹਨੂੰ ਘਟਾਇਆ ਜਾ ਸਕੇ। ਸੋ ਦੂਸਰੇ ਪਾਸੇ ਅਸੀਂ ਇਹ ਦੂਜੇ ਪਾਸੇ ਇੱਕ ਮਹਾਰਾਸ਼ਟਰ ਦੇ ਵਿੱਚ ਬਹੁਤ ਵੱਡੀ ਪੱਧਰ ਦੇ ਉੱਤੇ ਜਿਹੜੇ ਹੈ ਗਣੇਸ਼ ਜੀ ਦੇ ਉਤਸਵ ਮਨਾਏ ਜਾਂਦੇ ਹੈ ਅਤੇ ਉਹਨਾਂ ਦੇ ਗਣੇਸ਼ ਦੇ ਵਿਸਰਜਣ ਦੀਆਂ ਜਿਹੜੀਆਂ ਨੇ 6500 ਤਾਂ ਉਹ ਵਿਸਰਜਣ ਦੀਆਂ ਸੀਗੀਆਂ ਗੱਲਾਂ ਜਿੱਥੇ ਉਹ ਸਮੂਹਕ ਤੌਰ 'ਤੇ ਕਿਸੇ ਕਮਿਊਨਿਟੀ ਵਜੋਂ ਕੀਤਾ ਜਾਂਦਾ ਹੈ। ਕੁਛ ਘਰਾਂ ਦੇ ਵਿੱਚ ਗਣੇਸ਼ ਪੂਜਾ ਕਰਨ ਤੋਂ ਬਾਅਦ ਉਹਦਾ ਵਿਸਰਜਣ ਕਰਦੇ ਆ, ਉਹ ਵੀ ਤਕਰੀਬਨ 1.5 ਲੱਖ ਨੇ। ਇੰਨੇ ਗਣੇਸ਼ ਜੀ ਦਾ ਵਿਸਰਜਣ ਕੀਤਾ ਜਾਂਦਾ ਹੈ। ਅਤੇ ਮਹਾਰਾਸ਼ਟਰ ਦੇ ਵਿੱਚ ਅੱਡ ਅੱਡ ਜ਼ਿਲ੍ਹਿਆਂ ਦੇ ਵਿੱਚ ਤਕਰੀਬਨ ਨੌ ਵਿਅਕਤੀ ਪਾਣੀ 'ਚ ਡੁੱਬ ਕੇ ਮਰ ਗਏ ਵਿਸਰਜਨ ਕਰਦੇ ਹੋਏ ਤੇ 12 ਹੋਰ ਲਾਪਤਾ ਹੋ ਗਏ। ਇਹ ਵੀ ਘਟਨਾ ਬੜੀ ਦਿਲ ਹੂਲਵੀਂ ਹੈ। ਅਸੀਂ ਬੇਨਤੀ ਕਰਨਾ ਚਾਹੁੰਦੇ ਹਾਂ ਕਿ ਅਜਿਹੀਆਂ ਗੱਲਾਂ ਵੇਲੇ ਤਾਂ ਘੱਟੋ ਘੱਟ ਸਾਵਧਾਨੀ ਵਰਤੀ ਜਾ ਸਕਦੀ ਹੈ, ਮਨੁੱਖੀ ਅਣਗਹਿਲੀ ਤੋਂ ਬਚਣਾ ਚਾਹੀਦਾ ਤਾਂ ਕਿ ਉਹ ਕੀਮਤੀ ਜਾਨਾਂ ਨਾ ਜਾਣ ਤੇ ਬਚਾਈਆਂ ਜਾ ਸਕਣ। ਹਾਂ ਦੋਸਤੋ, ਕੱਲ੍ਹ ਬੀਜੇਪੀ ਨੇ ਆਪਣੇ ਐਮਪੀਜ਼ ਦੀ ਇੱਕ ਵਰਕਸ਼ਾਪ ਲਾਈ ਪਾਰਲੀਮੈਂਟ ਦੇ ਵਿੱਚ, ਉਹਦੇ 'ਚ ਮੋਦੀ ਜੀ ਵੀ ਸ਼ਾਮਲ ਹੋਏ ਤੇ ਉਹਦੇ ਵਿੱਚ ਬਾਕੀ ਗੱਲਾਂ ਤਾਂ ਚਲੋ ਜੋ ਉਹਨਾਂ ਨੇ ਕੀਤੀਆਂ ਸੋ ਕੀਤੀਆਂ, ਤੇ ਇੱਕ ਜਿਹੜੀ ਗੱਲ ਹੈ ਵੀ ਉਹ ਸਾਰੀ ਮੀਟਿੰਗ ਦੇ ਵਿੱਚ ਇੱਕ ਮਤਾ ਪਾਸ ਕੀਤਾ ਗਿਆ ਜਿਹਦੇ 'ਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਜੀਐਸਟੀ ਦੀਆਂ ਦਰਾਂ ਘਟਾਉਣ ਲਈ, ਚਾਰ ਤੋਂ ਦੋ ਸਲੈਬਾਂ ਕਰਨ ਲਈ ਤੇ ਬਹੁਤ ਸਾਰੀਆਂ ਚੀਜ਼ਾਂ ਦੇ ਰੇਟ ਘਟਾਉਣ ਲਈ ਉਹਨਾਂ ਦਾ ਧੰਨਵਾਦ ਕਰਦਾ ਹੋਇਆ ਮਤਾ ਪਾਸ ਕੀਤਾ ਗਿਆ। ਅਸੀਂ ਸਮਝਦੇ ਹਾਂ ਵੀ ਇਹ ਕਿੰਨਾ ਫਰੋਡੀ ਗੱਲ ਹੈ ਵੀ ਸੰਨ 2017 'ਚ ਤੁਸੀਂ ਇਹ ਲੈ ਕੇ ਆਉਂਦੇ ਹੋ, ਵਾਰ-ਵਾਰ ਇਹ ਮੁੱਦਾ ਉੱਠਦਾ ਵੀ ਇਹ ਦਰਾਂ ਬਹੁਤ ਹਾਈ ਨੇ, ਤੇ ਰਾਹੁਲ ਗਾਂਧੀ ਨੇ ਇਸ ਮੁੱਦੇ ਨੂੰ ਬਹੁਤ ਉੱਚੀ ਆਵਾਜ਼ ਦੇ ਵਿੱਚ ਚੁੱਕਿਆ। ਹੋਰ ਵਿਰੋਧੀ ਧਿਰਾਂ ਦੇ ਆਗੂ ਜਿਹੜੇ ਹੈ ਉਹ ਪਾਰਲੀਮੈਂਟ ਦੇ ਵਿੱਚ ਤੇ ਪਾਰਲੀਮੈਂਟ ਦੇ ਬਾਹਰ ਇਹ ਮੁੱਦਾ ਚੁੱਕਦੇ ਰਹੇ ਹੈ, ਤੇ ਤੁਸੀਂ ਇਹ ਕਹਿ ਕੇ ਟਾਲਾ ਵੱਟਦੇ ਰਹੇ ਹੋ ਵੀ ਇਹ ਜੀਐਸਟੀ ਦੀਆਂ ਦਰਾਂ ਦਾ ਮੁੱਦਾ ਤਾਂ ਜੀਐਸਟੀ ਕੌਂਸਲ ਡਿਸਾਈਡ ਕਰਦੀ ਹੈ, ਜੀਐਸਟੀ ਕੌਂਸਲ ਡਿਸਾਈਡ ਕਰ ਦੇਵੇ, ਅਸੀਂ ਕੱਲ੍ਹ ਲਾਗੂ ਕਰ ਦਿਆਂਗੇ। ਇਹਦਾ ਮਤਲਬ ਹੈ ਇਹ ਡਿਸਾਈਡ ਜੀਐਸਟੀ ਕੌਂਸਲ ਤੋਂ ਤਾਂ ਸਿਰਫ ਮੋਹਰ ਲਵਾਈ ਗਈ ਹੈ, ਕਿਉਂਕਿ ਬਹੁਤੇ ਮੈਂਬਰ ਪਾਰਲੀਮੈਂਟ ਜਿਹੜੇ ਉੱਥੇ ਬੀਜੇਪੀ ਦੀਆਂ ਸੂਬਾ ਸਰਕਾਰਾਂ ਦੇ ਹੈ, ਤੇ ਇਹ ਤਾਂ ਜਦੋਂ ਮਰਜ਼ੀ ਕੀਤਾ ਜਾ ਸਕਦਾ ਸੀ ਜੇ ਪ੍ਰਧਾਨ ਮੰਤਰੀ ਨਹੀਂ ਕਰਨਾ ਚਾਹੋ। ਕੀ ਭਾਰਤ ਦੇ ਲੋਕ ਜਿਹੜੇ 8 ਸਾਲ ਲਗਾਤਾਰ ਆਪਣੀ ਲੁੱਟ ਕਰਾਉਂਦੇ ਰਹੇ ਹੈ, ਅੰਨ੍ਹੀ ਲੁੱਟ ਕਰਾਉਂਦੇ ਰਹੇ ਹੈ, ਉਹ ਭਾਰਤ ਦੇ ਲੋਕ ਵੀ ਹੁਣ ਇਹ ਮਤਾ ਪਾਸ ਕਰਨ ਕਿ ਮੋਦੀ ਜੀ ਨੇ ਹੀ ਕਰਨਾ ਸੀ, ਫਿਰ ਪਹਿਲਾਂ ਕਿਉਂ ਨਹੀਂ ਕੀਤਾ, ਸਾਡੀ ਲੁੱਟ ਕਿਉਂ ਕੀਤੀ? ਅਸੀਂ ਮੋਦੀ ਦੀ ਘੋਰ ਨਿੰਦਿਆ ਕਰਦੇ ਹਾਂ ਇਸ ਗੱਲ ਲਈ ਕਿ ਉਹਨੇ ਲੋਕਾਂ ਦੇ ਨਿਚੋੜ ਨਿਚੋੜ ਕੇ ਖੂਨ ਚੋਂ ਟੈਕਸ ਦੇ ਰਾਹੀਂ ਇੰਨਾ ਵੱਡਾ ਪੈਸਾ ਇਕੱਠਾ ਕੀਤਾ ਹੈ। ਸੋ ਅਸੀਂ ਇਹਨੂੰ ਸ਼ਾਬਾਸ਼ ਦੀ ਬਜਾਏ ਦੁਰ ਫਿੱਟੇ ਮੂੰਹ ਵਾਲਾ ਸਟੈਪ ਕਹਿਣਾ ਚਾਹੁੰਦੇ ਹਾਂ। ਸੋ ਉਹਨਾਂ ਨੇ ਜਿਹੜਾ ਕੱਲ੍ਹ ਨੂੰ ਕਿਉਂਕਿ ਆਪਣੇ ਉਹਦੀ ਉਪ ਰਾਸ਼ਟਰਪਤੀ ਦੀ ਚੋਣ ਵੀ ਹੈ, ਤੇ ਅੱਜ ਇੰਡੀਆ ਅਲਾਇੰਸ ਨੇ ਵੀ ਇਸ ਤਰ੍ਹਾਂ ਦੀ ਮੀਟਿੰਗ ਕਰਕੇ ਇੱਕ ਮੌਕ ਡਰਿਲ ਕਰਨੀ ਹੈ ਵੀ ਕਿਵੇਂ ਵੋਟਾਂ ਪਾਉਣੀਆਂ ਨੇ, ਕਿਵੇਂ ਕੋਈ ਕੈਂਸਲ ਨਾ ਹੋਣ, ਹੋਰ ਨਾ ਹੋਵੇ। ਉਹਨਾਂ ਨੇ ਵੀ ਕੀਤੀਆਂ ਨੇ, ਬੀਜੇਪੀ ਵਾਲਿਆਂ ਨੇ ਵੀ ਕੀਤੀਆਂ ਨੇ। ਤੇ ਜਿਹੜੇ ਰਾਤਰੀ ਭੋਜ ਰੱਖੇ ਹੋਏ ਸੀ ਨੱਡਾ ਸਾਹਿਬ ਨੇ ਕੁਝ ਦਿਨ ਪਹਿਲਾਂ ਤੇ ਅੱਜ ਮੋਦੀ ਨੇ ਰੱਖੇ ਹੋਏ ਸੀ, ਉਹ ਕੈਂਸਲ ਹੋ ਗਏ। ਉਹਦੇ 'ਚ ਬਹੁਤ ਸਾਰੀਆਂ ਕਿਆਸ ਅਰਾਈਆਂ ਚੱਲ ਰਹੀਆਂ ਨੇ ਕਿ ਮੈਂਬਰ ਪਾਰਲੀਮੈਂਟ ਘੱਟ ਆਉਣ ਦੀ ਸੰਭਾਵਨਾ ਸੀ, ਵਗੈਰਾ ਵਗੈਰਾ, ਇਹੋ ਜਿਹਾ ਕੁਝ ਵੀ ਹੈ। ਸੋ ਅਸੀਂ ਜੀਐਸਟੀ ਬਾਰੇ ਇੱਕ ਹੋਰ ਗੱਲ ਕਹਿਣੀ ਚਾਹੁੰਦੇ ਹਾਂ ਕਿ ਸਮੁੱਚਾ ਜੀਐਸਟੀ ਦਾ ਜਿਹੜਾ ਫਾਰਮੈਟ ਹੈ, ਉਹ ਸਾਰੇ ਦਾ ਸਾਰਾ ਸੂਬਿਆਂ ਦੇ ਅਧਿਕਾਰ ਖੋਹਣ ਵਾਲਾ ਹੈ, ਸੂਬਿਆਂ ਦੇ ਜਿਹੜੇ ਆਰਥਿਕ ਅਧਿਕਾਰ ਹੈ ਉਹਨਾਂ ਦਾ ਕੇਂਦਰੀਕਰਨ ਕਰਨਾ ਹੈ ਤੇ ਤਰਸਾ ਤਰਸਾ ਕੇ ਜੀਐਸਟੀ ਦਾ ਜੋ ਵੀ ਕੀ ਚੀਜ਼ ਹੈ ਉਹ ਸੂਬਿਆਂ ਨੂੰ ਦਿੱਤੀ ਜਾ ਰਹੀ ਹੈ। ਤੇ ਪਿੱਛੇ ਜਿਹੜਾ ਉਹਨਾਂ ਨੂੰ ਕੰਪਨਸੇਸ਼ਨ ਦਿੰਦੇ ਸੀ, ਅਸੀਂ ਦੇਖਦੇ ਰਹੇ ਹਾਂ ਵੀ ਕਿੰਨਾ ਕਿੰਨਾ ਲੇਟ ਦਿੱਤੀ ਜਾਂਦੀ ਹੈ। ਖਾਸ ਤੌਰ ਤੇ ਜਿਹੜੀਆਂ ਗੈਰ ਬੀਜੇਪੀ ਸਰਕਾਰਾਂ ਨੇ, ਉਹਨਾਂ ਦੇ ਨਾਲ ਉਹਦੇ 'ਚ ਵੱਡੀ ਪੱਧਰ ਦੇ ਉੱਤੇ ਵਿਤਕਰਾ ਤੇ ਬਲੈਕਮੇਲਿੰਗ ਹੁੰਦੀ ਰਹੀ ਹੈ। ਸੋ ਇਹ ਸੂਬਿਆਂ ਦੇ ਅਧਿਕਾਰਾਂ ਤੇ ਵੱਡਾ ਹਮਲਾ ਹੈ। ਆਉਣ ਵਾਲਾ ਸਮਾਂ ਦੇਖਦੇ ਹਾਂ ਕਿਹੋ ਜਿਹਾ ਬਣਦਾ ਹੈ, ਪਰ ਇਹ ਜਿਹੜਾ ਇੰਨਾ ਕੇਂਦਰੀਕਰਨ ਹੈ ਆਰਥਿਕ ਸ਼ਕਤੀਆਂ ਦਾ, ਇਹ ਸਾਡੇ ਦੇਸ਼ ਦੇ ਜਿਹੜਾ ਆਪਣਾ ਫੈਡਰਲ ਢਾਂਚਾ ਹੈਗਾ, ਉਹਦੇ ਵਾਸਤੇ ਬਹੁਤ ਨੁਕਸਾਨਦੇਹ ਹੈ, ਉਹਦੇ ਵਿਰੁੱਧ ਹੈ। ਅਗਲੀ ਗੱਲ ਦੋਸਤੋ ਤੁਹਾਡੇ ਨਾਲ ਜਿਹੜੀ ਸਾਂਝੀ ਕਰਨੀ ਚਾਹੁੰਦੇ ਹਾਂ, ਵੋਟ ਚੋਰੀ ਦਾ ਮੁੱਦਾ ਰਾਹੁਲ ਗਾਂਧੀ ਉਹਨਾਂ ਨੇ ਬਹੁਤ ਬਾਖੂਬੀ ਚੁੱਕਿਆ ਹੋਇਆ ਹੈ ਤੇ ਉਹਦੇ ਵਿੱਚ ਉਹਨਾਂ ਨੇ ਬੰਗਲੌਰ ਦੀ ਇੱਕ ਸੀਟ ਦੇ ਵਿਧਾਨ ਸਭਾ ਹਲਕੇ ਦਾ ਇੱਕ ਬਿਊਰਾ ਪੂਰਾ ਡਿਟੇਲ 'ਚ ਦਿੱਤਾ ਸੀ। ਉਸ ਤੋਂ ਬਿਨਾਂ ਕਰਨਾਟਕਾ ਦੇ ਵਿੱਚ ਹੀ ਉਦੋਂ ਜਿਹੜੀ ਮਈ 2023 ਦੀਆਂ ਵਿਧਾਨ ਸਭਾ ਚੋਣਾਂ ਹੋਈਆਂ, ਉਹਦੇ ਅਲੰਦ ਵਿਧਾਨ ਸਭਾ ਹਲਕੇ ਤੋਂ ਚੋਣਾਂ ਤੋਂ ਪਹਿਲਾਂ ਫਾਰਮ ਨੰਬਰ 7 ਭਰ ਕੇ 61, 6018 ਵੋਟਾਂ ਕੱਟਣ ਦੀਆਂ ਅਰਜ਼ੀਆਂ ਪਹੁੰਚ ਗਈਆਂ। ਇੱਕ ਅਰਜ਼ੀ ਇੱਕ BLO ਦੇ ਕੋਲ ਚਲੀ ਗਈ, ਜਿਹਦੇ ਵਿੱਚ ਉਹਦੇ ਭਰਾ ਦੀ ਵੋਟ ਕੱਟਣ ਵਾਸਤੇ ਇੱਕ ਫਾਰਮ ਆ ਗਿਆ ਉਹਦੇ ਕੋਲ। ਉਹਨੇ ਕਿਹਾ, ਮੇਰਾ ਭਰਾ ਤਾਂ ਇੱਥੇ ਹੀ ਰਹਿੰਦਾ, ਉਹਨੇ ਤਾਂ ਕੋਈ ਉਹ ਦਿੱਤਾ ਨਹੀਂ। ਉਹਨੇ ਵੈਰੀਫਾਈ ਕਰ ਲਿਆ। ਫਿਰ ਉਹਨੇ ਜਿਹੜਾ ਵਿਰੋਧੀ ਧਿਰ ਦਾ ਉਮੀਦਵਾਰ ਹੈ, ਉਹਨੂੰ ਇਸ ਗੱਲ ਦਾ ਪਤਾ ਲੱਗ ਗਿਆ, BR Patil, ਜਿਹੜਾ ਪਿਛਲੀ 2018 ਦੀ ਚੋਣ ਦੇ ਵਿੱਚ ਸਿਰਫ ਜਿਹੜਾ ਹੈ ਥੋੜ੍ਹੀਆਂ ਜਿਹੀਆਂ ਵੋਟਾਂ ਦੇ ਫਰਕ ਨਾਲ ਹਾਰਿਆ ਸੀਗਾ, 697 ਵੋਟਾਂ ਦੇ ਫਰਕ ਨਾਲ। ਉਹਨੂੰ ਲੱਗਿਆ ਵੀ ਐਤਕੀ ਫੇਰ ਹੇਰਾਫੇਰੀ ਹੋਣ ਲੱਗੀ ਹੈ। ਉਹ ਸਜਾਗ ਹੋ ਗਏ, ਉਹਨੇ ਇਲੈਕਸ਼ਨ ਕਮਿਸ਼ਨ ਕੋਲ ਸ਼ਿਕਾਇਤ ਕੀਤੀ, ਕੋਲ ਖੜ੍ਹ ਕੇ ਵੈਰੀਫਿਕੇਸ਼ਨ ਕਰਵਾਈ ਵੀ ਇਹ ਜਿਹੜੇ ਆਏ ਹੈ ਫਾਰਮ, ਇਹ ਗਲਤ ਨੇ, ਕਿਸੇ ਨੇ ਅਪਲਾਈ ਨਹੀਂ ਕੀਤਾ, ਉਹਨਾਂ ਦੇ ਨਾਂ ਦੇ ਉੱਤੇ ਕਿਸੇ ਹੋਰ ਨੇ ਅਪਲਾਈ ਕਰਕੇ ਵੋਟ ਕਟਾਉਣ ਵਾਸਤੇ ਚੱਲ ਪਏ ਉਹ। ਜਦੋਂ ਉਹਦੀ ਇਨਕੁਆਇਰੀ ਹੋਈ, ਸਿਰਫ 21 ਜਣਿਆਂ ਦੇ ਫਾਰਮ ਜਾਇਜ਼ ਸੀ। 6018 ਚੋਂ 21 ਜਣਿਆਂ ਦੇ ਫਾਰਮ ਜਾਇਜ਼ ਸੀ, ਜਿਨ੍ਹਾਂ ਨੇ ਸੱਚੀ ਵੋਟ ਕੱਟਣ ਲਈ ਆਪਣੀ ਅਰਜ਼ੀ ਦਿੱਤੀ ਹੋਈ ਸੀ, ਫਾਰਮ ਨੰਬਰ 7 ਭਰਿਆ ਹੋਇਆ ਸੀ ਵੀ ਅਸੀਂ ਕਿਸੇ ਹੋਰ ਥਾਂ ਤੇ ਰਹਿਣ ਲੱਗ ਗਏ, ਇਸ ਕਰਕੇ ਸਾਡੀ ਇੱਥੋਂ ਵੋਟ ਕੱਟ ਦਿਓ ਇਸ ਵਿਧਾਨ ਸਭਾ ਹਲਕੇ ਚੋਂ।
ਸੋ ਬਾਕੀ ਜਿਹੜੇ ਹੈ 5997, ਜਾਣੀ 6000 ਬੰਦੇ, ਉਹਨਾਂ ਦੀਆਂ ਵੋਟਾਂ ਕੱਟਣ ਤੋਂ ਬਚ ਗਈਆਂ ਤੇ ਉਹ ਬੰਦਾ ਜਿੱਤ ਗਿਆ ਇਸ ਗੱਲ ਨਾਲ। ਤੇ ਉਹਦੇ ਤੇ ਜਿਹੜੀ ਇਨਕੁਆਇਰੀ ਹੋ ਰਹੀ ਸੀ ਵੀ ਇਹ ਕਿਹਨੇ ਕੀਤੀ ਹੈ ਹੇਰਾਫੇਰੀ, ਕਿੱਥੇ ਕਿੱਥੇ ਕੀ ਕੀ ਗੱਲ ਹੈ, ਉਹ ਅੱਜ ਤੱਕ ਚੋਣ ਕਮਿਸ਼ਨ ਨੇ ਉਹਦਾ ਧੂੰਆਂ ਨਹੀਂ ਕੱਢਿਆ। ਉਹਦੀ ਬਾਰ-ਬਾਰ ਮੰਗ ਕੀਤੀ ਜਾ ਰਹੀ ਹੈ ਕਾਂਗਰਸ ਪਾਰਟੀ ਵੱਲੋਂ ਤੇ ਵੀ ਆਹ 2, 2.25 ਸਾਲ ਹੋ ਗਏ, ਤੁਸੀਂ 2.25 ਸਾਲਾਂ 'ਚ ਉਹਦੀ ਇਨਕੁਆਇਰੀ ਕਰਕੇ ਕਿਹੜੇ-ਕਿਹੜੇ ਬੰਦੇ ਜ਼ਿੰਮੇਵਾਰ ਨੇ, ਉਹਨਾਂ ਨੂੰ ਕੀ ਸਜ਼ਾ ਦਿੱਤੀ ਹੈ, ਉਹਦਾ ਕੁਝ ਨਹੀਂ ਦੱਸ ਰਿਹਾ ਚੋਣ ਕਮਿਸ਼ਨ। ਇੰਨਾ ਨਾਲ ਰਲਿਆ ਹੋਇਆ ਹੈ। ਇਹ ਗੱਲਾਂ ਸੱਚੀਆਂ ਸਿੱਧ ਹੋ ਰਹੀਆਂ ਨੇ ਹਰ ਥਾਂ ਦੇ ਉੱਤੇ। ਲਾਸਟ ਗੱਲ ਦੋਸਤੋ, ਤੁਹਾਡੇ ਨਾਲ ਇੱਕ ਕੁਦਰਤੀ ਵਰਤਾਰੇ ਦੀ ਕਰਨਾ ਚਾਹੁੰਦੇ ਹਾਂ। ਰਾਤ ਜਿਹੜਾ ਹੈ ਉਹ ਪੂਰਨ ਚੰਦਰਮਾ ਗ੍ਰਹਿਣ ਸੀਗਾ ਸਾਰੇ ਦੇਸ਼ ਦੇ ਵਿੱਚ, ਲਦਾਖ ਤੋਂ ਲੈ ਕੇ ਤਾਮਿਲਨਾਡੂ ਤੱਕ ਜਿਹੜੀਆਂ ਆਬਜ਼ਰਵੇਟਰੀਜ਼, ਟੈਲੀਸਕੋਪਾਂ ਅਸੀਂ ਰੱਖੀਆਂ ਹੋਈਆਂ ਨੇ, ਉਹਨਾਂ ਦੇ ਵਿੱਚ ਇਹਨੂੰ ਦੇਖਦੇ ਵੀ ਰਹੇ ਲੋਕ। ਬਹੁਤੀਆਂ ਥਾਵਾਂ ਤੇ ਬੱਦਲ ਹੋਣ ਕਰਕੇ ਦੇਖ ਵੀ ਨਹੀਂ ਸਕੇ, ਮੈਂ ਵੀ ਨਹੀਂ ਦੇਖ ਸਕਿਆ। ਇਸ ਕਰਕੇ ਇਹ ਜਿਹੜਾ ਹੈ ਪੂਰਨ ਚੰਦਰਮਾ ਜਿਹੜਾ ਗ੍ਰਹਿਣ ਹੈ, ਉਹ ਰਾਤ ਦੇ 11 ਵਜੇ, ਵੈਸੇ ਤਾਂ 9:57 ਤੇ ਉਹਦਾ ਪਰਛਾਵਾਂ ਪੈਣਾ ਸ਼ੁਰੂ ਹੋ ਗਿਆ ਸੀ ਚੰਦਰਮਾ ਦੇ ਉੱਤੇ ਧਰਤੀ ਦਾ, ਉਹਨੂੰ ਗ੍ਰਹਿਣ ਲੱਗਣਾ ਸ਼ੁਰੂ ਹੋ ਗਿਆ ਸੀ। ਪਰ ਪੂਰਾ ਚੰਦਰਮੇ ਦੇ ਉੱਤੇ ਇੱਕ ਗ੍ਰਹਿਣ ਲੱਗ ਜਾਵੇ, ਉਹ ਪੂਰਾ ਪਰਛਾਵਾਂ ਪੈ ਜੇ ਉਹਦੇ ਉੱਤੇ, ਉਹ ਜਿਹੜਾ ਹੈ 11 ਵੱਜ ਕੇ 1 ਮਿੰਟ ਤੋਂ ਸ਼ੁਰੂ ਹੋ ਕੇ 12 ਵੱਜ ਕੇ 23 ਮਿੰਟ ਤੱਕ, ਯਾਨੀ 82 ਮਿੰਟ ਰਿਹਾ। ਇਹ ਸਾਰੇ ਦੇਸ਼ ਦੇ ਵਿੱਚ ਬਹੁਤ ਸਭ ਤੋਂ ਲੰਬਾ ਸਮਾਂ ਹੈ, ਜਿੰਨਾ ਸਮਾਂ ਇਹ ਪੂਰਨ ਚੰਦਰਮਾ ਗ੍ਰਹਿਣ ਰਿਹਾ ਹੈਗਾ। ਤੇ ਇਹ ਪਿੱਛੇ ਇੰਨਾ ਵਧੀਆ ਰਿਹਾ ਸੀ ਜਿਹੜਾ, ਉਹ 27 ਜੁਲਾਈ 2018 ਨੂੰ ਰਿਹਾ ਸੀ ਧਰਤੀ, ਸਾਡੇ ਦੇਸ਼ ਦੇ ਵਿੱਚ। ਤੇ ਇਹਦਾ ਬਹੁਤਾ ਹਿੱਸਾ ਜਿਹੜਾ ਏਸ਼ੀਆ ਦੇ ਵਿੱਚ, ਬਹੁਤ ਸਾਰੇ ਹਿੱਸਿਆਂ ਯੂਰਪ ਦੇ ਵਿੱਚ, ਅਫਰੀਕਾ, ਆਸਟ੍ਰੇਲੀਆ ਦੇ ਵਿੱਚ ਵੀ ਇਹ ਪੂਰਨ ਚੰਦਰਮਾ ਗ੍ਰਹਿਣ ਦੇਖਿਆ ਗਿਆ ਹੈ। ਪੂਰਨ ਚੰਦਰਮਾ ਆਮ ਤੌਰ ਤੇ ਤਾਂ ਹੁੰਦਾ ਇਹ ਹੈ ਵੀ ਜੇ ਆਹ ਸੂਰਜ ਦੇ ਆਲੇ ਦੁਆਲੇ ਧਰਤੀ ਗੇੜਾ ਕੱਢ ਰਹੀ ਹੈ, ਧਰਤੀ ਦੇ ਆਲੇ ਦੁਆਲੇ ਸੂਰਜ ਗੇੜਾ ਕੱਢ ਰਿਹਾ ਹੈ, ਜੇ ਇਹ ਇੱਕੋ ਜਿਹੀ ਜਿਹੜਾ ਆਹ ਪਲੇਨ ਬਣਦੀ ਹੈ ਇਹਦੀ, ਜੇ ਇਹਨੂੰ ਸਾਰੀ ਨੂੰ ਮਿਲਾ ਦਈਏ, ਇਹਦਾ ਪੰਧ, ਜਿਸ ਪੰਧ ਦੇ ਵਿੱਚ ਧਰਤੀ ਚੱਲਦੀ ਹੈ ਤੇ ਜਿਸ ਪੰਧ ਦੇ ਵਿੱਚ ਚੰਦਰਮਾ ਧਰਤੀ ਦੇ ਆਲੇ ਦੁਆਲੇ ਕੱਢਦਾ, ਜੇ ਇੱਕੋ ਜਿਹਾ ਥਾਂ ਦੇ ਵਿੱਚ ਇਹ ਪੰਧ ਹੋਵੇ, ਪਲੇਨ ਦੇ ਵਿੱਚ ਹੋਵੇ, ਤਾਂ ਹਰ ਪੂਰਨਮਾਸ਼ੀ ਨੂੰ ਗ੍ਰਹਿਣ ਲੱਗਣਾ ਚਾਹੀਦਾ ਹੈ, ਪਰ ਹਰ ਨੂੰ ਨਹੀਂ ਲੱਗਦਾ, ਕਿਉਂਕਿ ਜਿਹੜਾ ਚੰਦਰਮਾ ਗੇੜਾ ਕੱਢਦਾ ਹੈ, ਆਹ ਧਰਤੀ ਗੇੜਾ ਕੱਢ ਰਹੀ ਹੈ, ਜਿਹੜਾ ਚੰਦਰਮਾ ਗੇੜਾ ਕੱਢਦਾ ਹੈ, ਉਹ ਜਿਹੜੀ ਪਲੇਨ ਹੈ ਤੇ ਆਹ ਪਲੇਨ ਧਰਤੀ ਵਾਲੀ, ਇਹ 'ਚ 5 ਡਿਗਰੀ ਦਾ ਫਰਕ ਹੈਗਾ। ਉਸ 5 ਡਿਗਰੀ ਦੇ ਫਰਕ ਕਰਕੇ ਜਦੋਂ ਕਿਤੇ ਉਹਨੂੰ ਕੱਟਦਾ ਹੈ ਉਸ ਦੇ ਰਸਤਿਆਂ ਨੂੰ, ਤਾਂ ਉਦੋਂ ਚੰਦਰਮਾ ਗ੍ਰਹਿਣ ਲੱਗਦਾ ਹੈ। ਇਸ ਕਰਕੇ ਉਹ ਕਈ ਕਈ ਸਾਲਾਂ ਬਾਅਦ ਲੱਗਦਾ ਹੈ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਗਲਾ ਹੈਗਾ, ਉਹ 31 ਦਸੰਬਰ 2018 ਨੂੰ 2028 ਨੂੰ ਇਹ ਅਗਲਾ ਪੂਰਨ ਚੰਦਰਮਾ ਗ੍ਰਹਿਣ ਲੱਗੂਗਾ। ਸੋ ਦੋਸਤੋ, ਜਿਹੜਾ ਅਸੀਂ ਸਮਝਦੇ ਹਾਂ ਵੀ ਇਹ ਜਿਹੜੇ ਕੁਦਰਤੀ ਵਰਤਾਰੇ ਹੈ, ਇਹ ਵੀ ਸਾਡੇ ਲਈ ਗਿਆਨ ਵਿਗਿਆਨ ਦਾ ਬਹੁਤ ਵੱਡਾ ਸਾਧਨ ਨੇ ਤੇ ਇਹਨਾਂ ਦਾ ਵੀ ਨਜ਼ਾਰਾ ਲੈਣਾ ਚਾਹੀਦਾ। ਅੱਜ ਦੀ ਗੱਲ 'ਚ ਇੰਨਾ ਹੀ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।